7 ਮਾਰਚ ਨੂੰ ਸ਼੍ਰੋਮਣੀ ਕਮੇਟੀ ਨੇ ਜਿਸ ਬੇਸ਼ਰਮੀ ਅਤੇ ਬੇਹੁਰਮਤੀ ਨਾਲ ਤਖਤ ਸ੍ਰੀ Akaal ਤਖਤ ਅਤੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੂੰ ਸੇਵਾ ਮੁਕਤ ਕੀਤਾ ਹੈ, ਉਸ ਦਾ ਚਹੁੰ ਪਾਸਿਓਂ ਵਿਰੋਧ ਹੋ ਰਿਹਾ ਹੈ। ਬਾਦਲ ਧੜੇ ਦੇ ਹੀ ਸੀਨੀਅਰ ਆਗੂ ਵਿਰੋਧ ਤੇ ਉਤਰ ਆਏ ਹਨ। ਇਸੇ ਨਾਲ ਹੀ ਸੰਬੰਧਿਤ ਖਬਰਾਂ ਨਾਲ ਭਰੀਆਂ ਰਹੀਆਂ ਅੱਜ ਐਤਵਾਰ 9 ਮਾਰਚ ਦੀਆਂ ਪੰਜਾਬ ਦੀਆਂ ਪੰਜਾਬੀ ਅਖਬਾਰਾਂ। ਮਾਰਦੇ ਹਾਂ ਇੱਕ ਨਜ਼ਰ। ਅਜੀਤ ਦੇ ਪਹਿਲੇ ਪੰਨੇ ਤੇ ਹੈਡਲਾਈਨ ਰਹੀ, ਸਿੰਘ ਸਾਹਿਬਾਨ ਸੰਬੰਧੀ ਫੈਸਲੇ ਦਾ ਮਜੀਠੀਆ ਅਤੇ ਹੋਰ ਆਗੂਆਂ ਵੱਲੋਂ ਵਿਰੋਧ। ਕਿਹਾ, ਅੰਤਰਿਮ ਕਮੇਟੀ ਦੇ ਫੈਸਲੇ ਨਾਲ Sikh ਸੰਗਤ ਅਤੇ ਸਾਡੇ ਮਨਾਂ ਨੂੰ ਡੂੰਘੀ ਠੇਸ ਪਹੁੰਚੀ। ਰੋਜ਼ਾਨਾ ਪਹਿਰੇਦਾਰ ਦੀ ਮੁੱਖ ਖਬਰ ਸੀ, ਜਥੇਦਾਰ ਸਾਹਿਬਾਨਾਂ ਨੂੰ ਬਰਖਾਸਤ ਕਰਨ ਦਾ ਮਸਲਾ ਭਖਿਆ, ਸੜਕਾਂ ਤੇ ਉਤਰੀਆਂ ਸੰਗਤਾਂ, ਕੀਤਾ ਫੈਸਲੇ ਦਾ ਵਿਰੋਧ। ਰੋਜ਼ਾਨਾ ਸਪੋਕਸਮੈਨ ਨੇ ਹੈਡਲਾਈਨ ਦਿੱਤੀ, ਅਕਾਲੀ ਦਲ ਬਾਦਲ 'ਚ ਬਗਾਵਤ, ਪੰਥ ਦੇ ਰੋਹ ਨੂੰ ਦੇਖਦਿਆਂ ਕਈ ਪ੍ਰਮੁੱਖ ਆਗੂਆਂ ਨੇ ਜਥੇਦਾਰਾਂ ਨੂੰ ਹਟਾਉਣ ਦਾ ਕੀਤਾ ਵਿਰੋਧ। ਨਾਲ ਹੀ ਛਾਪਿਆ ਹੈ ਅਕਾਲੀ ਦਲ ਬਾਦਲ ਦੇ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਦਾ ਬਿਆਨ, ਮਜੀਠੀਆ ਨੇ ਅਕਾਲੀ ਦਲ ਦੀ ਪਿੱਠ ਤੇ ਛੁਰਾ ਮਾਰਿਆ। ਵੱਖ-ਵੱਖ ਅਖਬਾਰਾਂ ਵਿੱਚ ਛਪੀਆਂ ਖਬਰਾਂ ਮੁਤਾਬਕ ਪੰਜਾਬ ਅਤੇ ਹਰਿਆਣਾ ਵਿੱਚ ਸ਼੍ਰੋਮਣੀ ਕਮੇਟੀ ਦੇ ਇਸ ਫੈਸਲੇ ਦੇ ਵਿਰੋਧ ਵਿੱਚ ਪੰਜਾਬ ਅਤੇ ਹਰਿਆਣਾ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂਆਂ ਅਤੇ ਵਰਕਰਾਂ ਤੇ ਅਸਤੀਫੇ ਦਾ ਸਿਲਸਿਲਾ ਤੇਜ਼ ਹੋ ਗਿਆ ਹੈ। ਸੰਗਤਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਰੋਸ ਪ੍ਰਦਰਸ਼ਨ ਸ਼ੁਰੂ ਹੋ ਗਏ ਹਨ। ਪੁਤਲੇ ਫੂਕੇ ਜਾਣ ਦੀਆਂ ਖਬਰਾਂ ਵੀ ਹਨ। ਹਰਿਆਣਾ ਦੇ ਲਗਭਗ ਸਾਰੇ ਹੀ ਅਕਾਲੀ ਆਗੂਆਂ ਨੇ ਰੋਸ ਵਜੋਂ ਅਸਤੀਫੇ ਦੇ ਦਿੱਤੇ ਹਨ। ਜਲੰਧਰ ਵਿੱਚ ਸੰਗਤਾਂ ਵੱਲੋਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨੜ ਦਾ ਪੁਤਲਾ ਫੂਕੇ ਜਾਣ ਦੀਆਂ ਖਬਰਾਂ ਹਨ। ਐਸਜੀਪੀਸੀ ਦੇ ਸਾਬਕਾ ਪ੍ਰਧਾਨ ਗੋਬਿੰਦ ਸਿੰਘ ਲੋਂਗੋਵਾਲ ਨੇ ਵੀ ਵਿਰੋਧ ਜਤਾਇਆ ਹੈ। ਪਟਿਆਲਾ, ਚਮਕੌਰ ਸਾਹਿਬ, ਖੰਨਾ ਤੋਂ ਵੀ ਅਕਾਲੀ ਆਗੂਆਂ ਦੇ ਅਸਤੀਫੇ ਦੀਆਂ ਖਬਰਾਂ ਮਿਲੀਆਂ ਹਨ। ਇਸ ਸਥਿਤੀ ਨਾਲ ਨਜਿੱਠਣ ਲਈ ਸ੍ਰੀ ਅਕਾਲ ਤਖਤ ਸਾਹਿਬ ਤੇ ਕੌਮੀ ਇਕੱਠ ਸੱਦੇ ਜਾਣ ਦੀ ਮੰਗ ਵੀ ਉੱਠਣੀ ਸ਼ੁਰੂ ਹੋ ਗਈ ਹੈ। ਬਠਿੰਡਾ ਸ਼ਹਿਰ ਵਿੱਚ ਵੱਡੀ ਗਿਣਤੀ ਵਿੱਚ ਧਾਰਮਿਕ ਅਤੇ ਰਾਜਨੀਤਿਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਗੁਰਦੁਆਰਾ ਹਾਜ਼ੀ ਰਤਨ ਦੇ ਮੈਨੇਜਰ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਦੇ ਨਾਮ ਪੱਤਰ ਦੇ ਕੇ ਅੰਤਰਿਮ ਕਮੇਟੀ ਦੇ ਇਸ ਫੈਸਲੇ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਰੋਜ਼ਾਨਾ ਪਹਿਰੇਦਾਰ ਨੇ 7 ਮੈਂਬਰੀ ਕਮੇਟੀ ਤੋਂ 5 ਮੈਂਬਰੀ ਰਹਿ ਗਈ ਕਮੇਟੀ ਵੱਲੋਂ 18 ਮਾਰਚ ਤੋਂ ਸ਼ੁਰੂ ਕੀਤੇ ਜਾਣ ਵਾਲੀ ਭਰਤੀ ਮੁਹਿੰਮ ਲਈ ਛਾਪੀ ਗਈ ਮੈਂਬਰਸ਼ਿਪ ਪਰਚੀ ਦੀ ਤਕਨੀਕੀ ਗਲਤੀ ਦਾ ਖੁਲਾਸਾ ਕੀਤਾ ਹੈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਥਾਂ ਤੇ ਸਿਰਫ ਅਕਾਲੀ ਦਲ ਹੀ ਛਾਪਿਆ ਗਿਆ ਹੈ। ਲਫ਼ਜ਼ ਸ਼੍ਰੋਮਣੀ ਗਾਇਬ ਹੈ। ਇਹ ਜਾਣਬੁੱਝ ਕੇ ਕੀਤਾ ਗਿਆ ਹੈ ਜਾਂ ਅਣਜਾਣੇ ਵਿੱਚ, ਕਿਉਂਕਿ ਪਾਰਟੀ ਰਜਿਸਟਰਡ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਤੇ ਹੈ, ਨਾ ਕਿ ਅਕਾਲੀ ਦਲ ਵਜੋਂ। ਕੀ ਇਸ ਤਰ੍ਹਾਂ 5 ਮੈਂਬਰੀ ਕਮੇਟੀ ਵੱਲੋਂ ਕੀਤੇ ਜਾਣ ਵਾਲੀ ਭਰਤੀ ਮੁਹਿੰਮ ਰਾਹੀਂ ਬਾਦਲ ਧੜੇ ਨੂੰ ਰਾਹ ਪੱਧਰਾ ਕੀਤਾ ਗਿਆ ਹੈ? ਦਲ Khalsa ਦਾ ਬਿਆਨ ਵੀ ਅਖਬਾਰਾਂ ਦੀ ਸੁਰਖੀ ਰਿਹਾ ਕਿ ਜਥੇਦਾਰਾਂ ਨੂੰ ਬੇਪਤ ਕਰਕੇ ਫਾਰਗ ਕਰਨ ਦੇ ਗੁਨਾਹਾਂ ਨੂੰ ਪੰਥ ਨਾ ਭੁੱਲੇਗਾ ਤੇ ਨਾ ਹੀ ਕਦੇ ਮਾਫ ਕਰੇਗਾ।
Federation of Sikh Organisation UK ਨੇ ਵੀ ਜਥੇਦਾਰਾਂ ਦੀ ਇਸ ਤਬਦੀਲੀ ਨੂੰ ਲੈ ਕੇ ਸਖਤ ਪ੍ਰਤੀਕਿਰਿਆ ਦਿੱਤੀ ਹੈ ਅਤੇ ਕਿਹਾ ਹੈ ਕਿ ਸੁਖਬੀਰ ਬਾਦਲ ਐਂਡ ਕੰਪਨੀ the dictatorship ਇਹਨਾਂ ਦੇ ਕਫਨ ਵਿੱਚ ਕਿੱਲ ਸਾਬਤ ਹੋਵੇਗੀ। ਇਸੇ ਤਰ੍ਹਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਟਿੱਪਣੀ ਵੀ ਅੱਜ ਦੇ ਅਖਬਾਰਾਂ ਦੀ ਸੁਰਖੀ ਬਣੀ, ਜਿਸ ਵਿੱਚ ਉਹਨਾਂ ਕਿਹਾ ਕਿ ਜਥੇਦਾਰਾਂ ਨੂੰ ਹਟਾਉਣਾ ਬਾਦਲਾਂ ਦੀ ਬਦਲੇ ਭਰੀ ਕਾਰਵਾਈ ਹੈ, ਜੋ ਗੈਰ ਵਾਜਿਬ ਅਤੇ ਅਣਉਚਿਤ ਹੈ। ਲੋਕਾਂ ਦੇ ਨਕਾਰੇ ਆਗੂਆਂ ਦੀ ਜੇਬ ਵਿੱਚੋਂ ਜਥੇਦਾਰ ਸਾਹਿਬ ਨੂੰ ਚੁਣਨ ਅਤੇ ਹਟਾਉਣ ਦਾ ਇਹ ਰੁਝਾਨ ਦੁਖਦਾਈ ਸਥਿਤੀ ਨੂੰ ਦਰਸਾਉਂਦਾ ਹੈ। ਹੁਣ ਜਾਣਦੇ ਹਾਂ ਇਸ ਮਸਲੇ ਤੇ ਪੰਜਾਬੀ ਅਖਬਾਰਾਂ ਦੀ ਰਾਏ। ਅਜੀਤ ਨੇ ਅੱਜ ਸੰਪਾਦਕੀ ਲਿਖੀ ਹੈ, ਹੋਰ ਡੂੰਘਾ ਹੋਇਆ ਸੰਕਟ ਦੇ ਉਨਵਾਨ ਹੇਠ ਅਜੀਤ ਦਾ ਸੰਪਾਦਕ ਲਿਖਦਾ ਹੈ ਕਿ ਅਜੋਕੀ ਸਥਿਤੀ ਲਈ ਜ਼ਿੰਮੇਵਾਰ ਹਨ ਉਹ ਬਾਗੀ ਅਕਾਲੀ ਆਗੂ ਜੋ ਪਾਰਟੀ ਮਸਲੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਗਏ, ਜਿਸ ਨਾਲ ਮਸਲਾ ਸੁਲਝਣ ਦੀ ਬਜਾਏ ਹੋਰ ਗੁੰਝਲਦਾਰ ਹੋ ਗਿਆ, ਜਿਸ ਨੇ ਚਿਰ ਤੋਂ ਸਥਾਪਿਤ ਪੰਥ ਦੀਆਂ ਧਾਰਮਿਕ ਸੰਸਥਾਵਾਂ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ ਹੈ, ਜਿਸ ਕਾਰਨ ਸਿਆਸੀ ਖੇਤਰ ਤੋਂ ਬਾਅਦ ਧਾਰਮਿਕ ਖੇਤਰ ਵਿੱਚ ਵੀ ਸੰਕਟ ਹੋਰ ਵੀ ਡੂੰਘਾ ਹੋ ਗਿਆ ਹੈ। ਅਖਬਾਰ ਸੁਝਾਅ ਦਿੰਦਾ ਹੈ ਕਿ ਅੱਜ ਦੀ ਸਥਿਤੀ ਮੰਗ ਕਰਦੀ ਹੈ ਕਿ ਵੱਖ-ਵੱਖ ਧੜਿਆਂ ਵਿੱਚ ਵਿਚਰ ਰਹੇ ਅਕਾਲੀ ਆਗੂ ਸੌੜੀ ਸਿਆਸਤ ਤੋਂ ਉੱਪਰ ਉੱਠ ਕੇ ਕੁਰਬਾਨੀ ਅਤੇ ਤਿਆਗ ਦਾ ਸਬੂਤ ਦੇਣ, ਪੰਥ ਅਤੇ ਪੰਜਾਬ ਦੇ ਭਲੇ ਲਈ ਆਪਣੀਆਂ ਸਫਾਂ ਵਿੱਚ ਏਕਤਾ ਕਰਨ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ ਅਤੇ ਪੰਥ ਦੀਆਂ ਸਿਰਮੌਰ ਸੰਸਥਾਵਾਂ ਦਾ ਪਹਿਲਾਂ ਵਾਲਾ ਰੁਤਬਾ ਮੁੜ ਬਹਾਲ ਕੀਤਾ ਜਾਵੇ, ਵਰਨਾ ਇਤਿਹਾਸ ਮੁਆਫ ਨਹੀਂ ਕਰੇਗਾ। ਸਮਰਪਣ ਦੀ ਭਾਵਨਾ ਨਾਲ ਹੀ ਅਜਿਹਾ ਕੁਝ ਹੋ ਸਕਦਾ ਹੈ। ਰੋਜ਼ਾਨਾ ਪਹਿਰੇਦਾਰ ਨੇ ਪਹਿਲੇ ਪੇਜ ਤੇ ਆਪਣੇ ਸੰਪਾਦਕੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਵਿੱਚ ਕਿਸੇ ਛੇੜਛਾੜ ਦੀ ਮਨਸ਼ਾ ਰੱਖਣ ਵਾਲਿਆਂ ਨੂੰ ਆਗਾਹ ਕਰਦੇ ਹੋਏ ਲਿਖਿਆ ਹੈ, ਜਥੇਦਾਰ ਬਦਲੇ ਹਨ, ਫੈਸਲੇ ਨਹੀਂ। ਅਖਬਾਰ ਲਿਖਦਾ ਹੈ ਕਿ ਜਥੇਦਾਰਾਂ ਦੇ ਬਦਲੇ ਜਾਣ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਪਹਿਲਾਂ ਕੀਤੇ ਹੋਏ ਫੈਸਲੇ ਨਹੀਂ ਬਦਲੇ ਜਾ ਸਕਦੇ। ਜੇ ਕੋਈ ਜਥੇਦਾਰ ਇਹਨਾਂ ਫੈਸਲਿਆਂ ਨੂੰ ਇਧਰ-ਉਧਰ ਕਰਦਾ ਹੈ ਤਾਂ ਗੁਰੂ ਹਰਗੋਬਿੰਦ ਸਾਹਿਬ ਅਤੇ Khalsa ਪੰਥ ਸੁਪਰੀਮ ਕੋਰਟ ਹੈ, ਫਿਰ ਉਹ ਆਪਣੇ ਢੰਗ ਨਾਲ ਨਿਆਂ ਕਰਦੇ ਹਨ। ਅਜੀਤ ਵਿੱਚ ਛਪੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ Sikh ਵਿਸ਼ਵਕੋਸ਼ ਵਿਭਾਗ ਦੇ ਡਾਕਟਰ ਧਰਮਵੀਰ ਸਿੰਘ ਦਾ ਲੇਖ ਵੀ ਵਿਸ਼ੇਸ਼ ਜ਼ਿਕਰਯੋਗ ਹੈ, ਜਿਸ ਵਿੱਚ ਉਹਨਾਂ ਸਿੰਘ ਸਾਹਿਬਾਨਾਂ ਦੀ ਨਿਯੁਕਤੀ, ਅਧਿਕਾਰ ਅਤੇ ਸੇਵਾ ਮੁਕਤੀ ਦੇ ਨਿਯਮ ਸਪਸ਼ਟ ਕੀਤੇ ਜਾਣ ਤੇ ਜ਼ੋਰ ਦਿੱਤਾ ਹੈ। ਉਹਨਾਂ ਲਿਖਿਆ ਹੈ ਕਿ ਇਹ ਮੰਗ 1948 ਤੋਂ ਹੀ ਉੱਠ ਰਹੀ ਹੈ, ਲੇਕਿਨ ਕਾਬਜ਼ ਧਿਰ ਇਸ ਪਾਸੇ ਧਿਆਨ ਨਹੀਂ ਦੇਣਾ ਚਾਹੁੰਦੀ। ਹੁਣ 7 ਮਾਰਚ ਨੂੰ ਜਿਸ ਢੰਗ ਨਾਲ ਸ੍ਰੀ ਅਕਾਲ ਤਖਤ ਸਾਹਿਬ ਅਤੇ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਹਟਾਇਆ ਗਿਆ ਹੈ, ਉਸਨੇ ਸਿੱਖਾਂ ਵਿੱਚ ਬੇਚੈਨੀ ਪੈਦਾ ਕਰ ਦਿੱਤੀ ਹੈ। ਉਹ ਸੋਚਣ ਲਈ ਮਜਬੂਰ ਹੋ ਗਏ ਹਨ ਕਿ ਇਸੇ ਤਰ੍ਹਾਂ ਹੀ ਸਿੱਖਾਂ ਦੀਆਂ ਸਰਬ ਉੱਚ ਸੰਸਥਾਵਾਂ ਤੇ ਬੈਠੀਆਂ ਸ਼ਖਸੀਅਤਾਂ ਨੂੰ ਹਟਾਇਆ ਜਾ ਸਕਦਾ ਹੈ, ਕਿ ਉਹਨਾਂ ਦੇ ਮਾਣ ਸਨਮਾਨ ਦਾ ਕੋਈ ਧਿਆਨ ਨਹੀਂ ਰੱਖਿਆ ਜਾਣਾ ਚਾਹੀਦਾ।
ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ ਅੰਮ੍ਰਿਤਸਰ।